ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਪਹਾੜਾਂ ਦੇ ਰਹਿਣ ਵਾਲੇ 26 ਸਾਲਾ ਨੌਜਵਾਨ ਨੇ ਧਮਕੀਆਂ ਤੋਂ ਤੰਗ ਆ ਕੇ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਿਆ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਸਰਵਨ ਵਜੋਂ ਹੋਈ ਹੈ, ਜੋ ਕਿ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਅਤੇ ਚਾਰ ਭੈਣਾਂ ਦਾ ਭਰਾ ਸੀ। ਪਰਿਵਾਰਕ ਮੈਂਬਰਾਂ ਅਨੁਸਾਰ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਉਸ ਦੀ ਪਤਨੀ ਅਤੇ ਇੱਕ ਹੋਰ ਲੜਕੀ ਨਾਲ ਮਿਲ ਕੇ ਉਹਨਾਂ ਦੇ ਘਰ ਅੰਦਰ ਦਾਖਲ ਹੋਣ ਤੋਂ ਬਾਅਦ ਉਹਨਾਂ ਦੇ ਪੁੱਤਰ ਸਰਵਨ ਦੀ ਮਾਰ ਕੁਟਾਈ ਕੀਤੀ ਗਈ ਅਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਡਰਦਿਆਂ ਸਰਵਨ ਨੇ ਆਪਣੀ ਹੱਸਦੀ ਵਸਦੀ ਜ਼ਿੰਦਗੀ ਨੂੰ ਖਤਮ ਕਰਨ ਬਾਰੇ ਸੋਚ ਲਿਆ ਅਤੇ ਧਮਕੀਆਂ ਤੋਂ ਘਬਰਾ ਕੇ ਸਰਵਨ ਨੇ ਜ਼ਹਿਰੀਲੀ ਦਵਾਈ ਪੀ ਲਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦਾ ਪਿਤਾ ਸਰਜੀਤ ਰਾਜ, ਜੋ ਕਿ ਗੈਸ ਏਜੰਸੀ ਵਿੱਚ ਹੈਲਪਰ ਦੇ ਤੌਰ ਤੇ ਕੰਮ ਕਰਦਾ ਹੈ, ਨੇ ਦੱਸਿਆ ਕਿ ਉਹਨਾਂ ਦੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਉਹਨਾਂ ਦਾ ਪੁੱਤਰ ਅਜਿਹਾ ਕਦਮ ਚੱਕ ਲਵੇਗਾ। ਸਰਵਨ ਜੇਸੀਬੀ ਅਤੇ ਟਿੱਪਰ ਚਲਾਉਣ ਦਾ ਕੰਮ ਕਰਦਾ ਸੀ, ਜਿਸ ਨਾਲ ਪਰਿਵਾਰ ਦੀ ਆਰਥਿਕ ਤੌਰ ਤੇ ਮਦਦ ਹੁੰਦੀ ਸੀ। ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਸਰਵਨ ਦੀ ਮੌਤ ਲਈ ਜ਼ਿੰਮੇਦਾਰ ਤਿੰਨਾਂ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਉਹਨਾਂ ਦੇ ਪੁੱਤਰ ਨੂੰ ਇਨਸਾਫ ਮਿਲ ਸਕੇ। ਦੂਸਰੇ ਪਾਸੇ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਨ ਤੋਂ ਬਾਅਦ ਤਿੰਨਾਂ ਲੋਕਾਂ, ਪਤੀ, ਪਤਨੀ ਅਤੇ ਇੱਕ ਹੋਰ ਲੜਕੀ ਦੇ ਖਿਲਾਫ ਆਤਮ ਹੱਤਿਆ ਲਈ ਮਜਬੂਰ ਕਰਨ ਲਈ ਧਾਰਾ ਹੇਠ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਆਓ ਦੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਹਦਾ ਵੀ ਕੋਈ ਵਿਚਾਰੇ ਦਾ ਪੁੱਤਰ ਕਰਦਾ, ਕੁੜੀ ਮੇਰੀ ਤਲਾਕ ਦਾ ਚਾਰੇ ਬੇਟੀਆਂ ਮੇਰੀਆਂ ਤੇ ਮੇਰਾ ਇਹ ਕੋਈ ਹੈ। ਸੁਣਵਾਈ ਕੀਤੀ ਜਾਵੇ, ਸਾਡੇ ਤੇ ਕੋਈ ਕਿਰਪਾ ਕੀਤੀ ਜਾਵੇ।
ਗੁਰਪਿੰਦਰ ਨੂੰ ਉਹਦਾ ਬੰਦੇ ਨੂੰ ਸਜ਼ਾ ਦਿੱਤੀ ਜਾਏ ਜਿਹੜੇ ਜਿਨ੍ਹਾਂ ਨੇ ਮਾਰਿਆ ਤੇ ਦਵਾਈ ਖਾ ਕੇ ਮੇਰੇ ਭਰਾ ਨੂੰ।
ਸਾਡਾ ਕੋਈ ਦਾ ਖਤਮ ਕਰਤਾ, ਅੱਗੇ ਪੀੜ੍ਹੀ ਖਤਮ ਕਰਤੀ ਸਾਡੀ।
ਸਾਰੇ ਇਨਸਾਫ ਦਵਾਓ, ਸਾਡਾ ਕੋਈ ਵੀ ਅਸੀਂ ਕਮਾਉਣ ਵਾਲਾ
ਮਾਨ ਸਾਹਿਬ, ਸਾਡੀ ਬੇਨਤੀ ਆ, ਗਰੀਬ ਵਿਚਾਰੇ ਦੀ ਫਰਿਆਦ ਸੁਣੋ। ਮੇਰੇ ਗਰੀਬ ਨਾ ਮੇਰੀ ਕੁੜੀ ਮੇਰੀ ਤਲਾਕਸ਼ੁਦਾ, ਨਾ ਇਹਦੇ ਕੋਲ ਮਕਾਨ ਆ, ਨਾ ਕੋ ਆ, ਮੇਰੇ ਕੋਲ ਗਰੀਬ ਰਹਿੰਦੀ, ਮੇਰੇ ਕੋਲ ਰਹਿੰਦੀ ਆ, ਕਿਹਦਾ ਬੱਚਾ ਆ, ਇਹਦਾ ਇਨਸਾਫ ਕਰੋ।
ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ, ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲ੍ਹਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ।
ਪਿੰਡ ਦੀ ਜਵਾਈ।
ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ ਮੇਰੀ, ਬਾਹਾਂ ਤੇ ਵੀ ਨੇਹ ਨੂਹ ਲਾਏ, ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੰਨਾ ਧਮਕਾਇਆ ਮਾਰਨ ਮੂਰਨ ਦਾ, ਬੜਾ ਮਾਰਿਆ ਉਹਨੂੰ, ਮੇਰੇ ਭਰਾ ਨੂੰ। ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ, ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ।
ਕਿੰਨੀ ਏਜ?
ਉਹਦੀ 26 ਸਾਲ ਹੈ ਜੀ, ਸਰਵਨ ਨਾਂ ਸੀ ਉਹਦਾ।
ਕੀ ਕਰਦਾ ਹੈ?
ਫਾਦਰ ਨਾਂ ਸਰਜੀਤ ਰਾਜ ਹੀ, ਉਹ ਟਿੱਪਰ ਚਲਾਉਂਦਾ, ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ।
ਮੇਰੇ ਬੇਟੇ ਦਾ ਨਾਮ ਸਰਵਨ ਕੁਮਾਰ ਪੁੱਤਰ ਸ੍ਰੀ ਸਰਜੀਤ ਰਾਜ ਦਾ ਸੀ। ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ। ਮੇਰਾ ਬੇਟਾ ਘਰ ਆਇਆ ਤੇ ਮੈਨੂੰ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘਰ ਹੀ ਤੇ ਪਿੰਡ ਦੀ ਕੁੜੀ ਤੇ ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਉਹਨੂੰ ਕੋਈ ਧਮਕੀ ਦਿੱਤੀ ਕਿ ਤੇ ਮੈਂ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਸਲਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ, ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਦਿੱਤਾ ਜਾਏ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਮੈਂ ਇਕੱਲਾ ਇਕੱਲਾ ਬੱਚਾ ਸੀ ਤੇ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ, ਗਰੀਬ ਵਿਚਾਰਾ ਮੈਂ, ਮੇਰੀ ਸੁਣਵਾਈ ਕੀਤੀ ਜਾਵੇ।
ਕੀ ਕਰਦੇ ਹੋ?
ਮੈਂ ਗੈਸ ਏਜੰਸੀ 'ਚ ਹੈਲਪਰ ਦਾ ਕੰਮ ਕਰਨਾ, ਮਦਨ ਐਚਪੀ ਗੈਸ ਏਜੰਸੀ 'ਚ ਮੈਂ ਹੈਲਪਰ ਦਾ ਕੰਮ ਕਰਨਾ ਆ। ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ।
ਮੁੰਡੇ ਦੀ ਉਮਰ ਕਿੰਨੀ ਸੀ ਤੇ ਕੀ ਕਰਦਾ ਸੀ?
ਉਹ ਟਰੱਕ ਡਰਾਈਵਰ, ਇਹ ਇਹਨਾਂ ਟਰੱਕ ਡਰਾਈਵਰ ਹੀ, ਇਹਨਾਂ ਦਾ ਆਪਰੇਟਰ ਹੀ, ਇਹਨਾਂ ਦਾ ਟਰੱਕ ਦਾ ਆਪਰੇਟਰ ਹੀ ਕੰਮ ਕਰਦਾ ਸੀ।
ਕੰਪਲੇਂਟ ਕਰਤੀ ਹੈ ਪੁਲਿਸ ਨੂੰ?
ਪੁਲਿਸ ਨੂੰ ਕੰਪਲੇਂਟ ਹਜੇ ਤੱਕ ਕਰਨਾ, ਸੁਣਵਾਈ ਲਿਖਣ ਆਇਆ, ਸੁਣਵਾਈ ਚੱਲ ਰਹੀ ਹੈ ਸਾਰਾ ਲਿਖਣ ਦੀ। ਤੇ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਤੇ ਸੁਣਵਾਈ ਕੀਤੀ ਜਾਏ ਮੇਰੇ ਤੇ।
ਪੁਲਿਸ ਨੇ ਕਾਰਵਾਈ ਹਜੇ ਤੱਕ
ਹਾਂ, ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਵੇਰੇ 10 ਵਜੇ ਦਾ ਟਾਈਮ ਆ ਸਾਰਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਨੇ ਸਖਤ ਤੋਂ ਸਖਤ ਕਾਰਵਾਈ ਆਏ ਤੇ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਏ।